ਕਿੱਥੇ ਜਾਵਾਂਗੇ? ਜਾਂ ਤਾਂ ਸਾਨੂੰ ਜ਼ਹਿਰ ਦੇ ਦਿੱਤਾ ਜਾਵੇ ਜਾਂ ਸਾਡੇ ਘਰ ਲੈ ਲੈ ਜਾਣ, ਦੋ ਕੰਮਾਂ 'ਚੋਂ ਇੱਕ ਕਰ ਦੇਵੇ। ਜੇ ਘਰ ਢਾਣੇ ਆ ਤਾਂ ਸਰਕਾਰ ਨਾਲ ਜ਼ਹਿਰ ਲੈ ਕੇ ਆਵੇ, ਸਾਡਾ ਜਿੰਨਾ ਮਹੱਲਾ ਸਾਰੇ ਨੂੰ ਜ਼ਹਿਰ ਦੇ ਦਿੱਤਾ ਜਾਵੇ, ਫਿਰ ਜਿੱਦਾਂ ਮਰਜ਼ੀ ਸਾਡੇ ਘਰ ਲੈ ਜਾਓ। ਸਾਡੀ ਲਾਸ਼ਾਂ ਦੇ ਉੱਤੇ ਚਾਹੇ ਬੁਲਡੋਜ਼ਰ ਚਲਾਓ, ਚਾਹੇ ਮਸ਼ੀਨਾਂ ਚਲਾਓ, ਜੋ ਮਰਜ਼ੀ ਚਲਾਓ, ਫਿਰ ਸਾਨੂੰ ਕੋਈ ਫਿਕਰ ਨਹੀਂ। ਸਾਡੇ ਜਿੰਦੇ ਜੀ ਘਰ ਨਾ ਢਾਏ ਜਾਣ, ਸਾਡੇ ਮਰਨ ਤੋਂ ਬਾਅਦ ਜਿੱਦਾਂ ਮਰਜ਼ੀ ਲੈ ਲਿਓ। ਅੱਗੇ ਬੇਨਤੀ ਆ, ਫਿਰ ਪ੍ਰਧਾਨ ਮੰਤਰੀ ਅੱਗੇ ਬੇਨਤੀ ਆ, ਤੇ ਨਾਲ ਸਾਨੂੰ ਜ਼ਹਿਰ ਲੈ ਕੇ ਜ਼ਰੂਰ ਆਵੇ, ਸਾਨੂੰ ਮਾਰ ਕੇ ਵੀ ਜਿੱਦਾਂ ਮਰਜ਼ੀ ਸਾਡੇ ਘਰ ਢਾਓ, ਜਿੰਦੇ ਜੀ ਨਹੀਂ ਅਸੀਂ ਘਰ ਢਾਣ ਦੇਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਜਲੰਧਰ ਦੇ ਅੰਬੇਦਕਰ ਨਗਰ ਦੀ ਜ਼ਮੀਨ ਨੂੰ ਲੈ ਕੇ ਪਾਵਰਕੌਮ ਵੱਲੋਂ ਅਦਾਲਤ ਤੋਂ ਦਿੱਤੇ ਫੈਸਲੇ 'ਚ ਕੇਸ ਜਿੱਤ ਲਿਆ ਗਿਆ ਹੈ ਤੇ ਹੁਣ ਉਹਨਾਂ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ ਕਿ ਸਤਾਈ ਤਰੀਕ ਨੂੰ ਇਹ ਜਗ੍ਹਾ ਜਿਹੜੀ ਖਾਲੀ ਕਰ ਦਿੱਤੀ ਜਾਣ ਤੇ ਜਿਹੜੇ ਇੱਥੇ ਮਕਾਨ ਬਣਾਏ ਨੇ ਉਹ ਢਾਹ ਦਿੱਤੇ ਜਾਣਗੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਈਏ ਅੰਬੇਦਕਰ ਨਗਰ ਦੀਆਂ ਨੇ ਔਰ ਦੇਖ ਸਕਦੇ ਹੋ ਇੱਥੇ ਤਮਾਮ ਲੋਕ ਜਿਹੜੇ ਨੇ ਇਕੱਠੇ ਹੋਏ ਨੇ। ਇਹਨਾਂ ਦੇ ਇਕੱਠੇ ਹੋਣ ਦਾ ਇਹੀ ਕਾਰਨ ਹੈ ਕਿ ਹੁਣ ਇਹਨਾਂ ਦਾ ਜਿਹੜਾ ਪਾਵਰਕੌਮ ਵੱਲੋਂ ਕੇਸ ਜਿੱਤਿਆ ਗਿਆ ਹੈ, ਉਸ ਨੂੰ ਲੈ ਕੇ ਜਿਹੜਾ ਨੋਟਿਸ ਭੇਜਿਆ ਗਿਆ ਹੈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਕਿਹਾ ਹੈ ਕਿ ਮਕਾਨ ਖਾਲੀ ਕਰ ਦਿੱਤੇ ਜਾਣ, ਲੇਕਿਨ ਉਹ ਕਹਿ ਰਹੇ ਕਿ ਅਸੀਂ ਮਕਾਨ ਖਾਲੀ ਨਹੀਂ ਕਰਾਂਗੇ। ਤੁਹਾਨੂੰ ਤਸਵੀਰਾਂ ਦਿਖਾ ਦਈਏ ਇੱਕ ਵਾਰ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਇਹਨਾਂ ਨੂੰ ਇੱਥੇ ਪੈਸੇ ਦਿੱਤੇ ਗਏ ਸੀ ਮਕਾਨ ਬਣਾਉਣ ਨੂੰ ਔਰ ਇਹ ਦੇਖ ਸਕਦੇ ਹੋ ਇਹ ਪਲੇਟ ਵੀ ਲੱਗੀ ਹੋਈ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਨੂੰ ਲੈ ਕੇ ਵੀ। ਔਰ ਕਾਫੀ ਸਾਲਾਂ ਤੋਂ ਇੱਥੇ ਅ, ਲੋਕ ਰਹਿ ਰਹੇ ਨੇ, ਚਾਲੀ ਪੰਜਾਹ ਸਾਲ ਤੋਂ ਇੱਥੇ ਲੋਕ ਰਹਿ ਰਹੇ ਨੇ। ਇੱਥੇ ਜਿਨ੍ਹਾਂ ਨੂੰ ਪੈਸੇ ਦਿੱਤੇ ਗਏ ਸੀਗੇ ਆਵਾਸ ਯੋਜਨਾ ਦੇ ਤਹਿਤ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਲਸ਼ਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਗੱਲ ਕੀਤੀ ਜਾਵੇ ਤੇ ਪਾਵਰਕੌਮ ਵੱਲੋਂ ਕੇਸ ਜਿੱਤ ਲਿਆ ਗਿਆ ਹੈ, ਉਹਨਾਂ ਵੱਲੋਂ ਹੁਣ ਨੋਟਿਸ ਭੇਜਿਆ ਗਿਆ ਹੈਗਾ ਕਿ ਜਗ੍ਹਾ ਖਾਲੀ ਕਰ ਦਿੱਤੀ ਹਨ, ਇੱਥੇ ਮਕਾਨ ਜਿਹੜੇ ਢਾਏ ਜਾਣੇ ਹੈਗੇ ਆ, ਤੇ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਐਸੀ ਹੀ ਸਾਡੀ ਸਰਕਾਰਾਂ ਅੱਗੇ ਬੇਨਤੀ ਆ ਵੀ ਸਰਕਾਰ ਚਾਹਵੇ ਤਾਂ ਸਭ ਕੁਝ ਕਰ ਸਕਦੀ ਆ, ਸਰਕਾਰ ਚਾਹਵੇ ਤਾਂ ਬਣਾ ਸਕਦੀ ਆ, ਸਰਕਾਰ ਚਾਹਵੇ ਤਾਂ ਢਾਹ ਸਕਦੀ ਆ। ਹੁਣ ਸਾਡੀ ਸਰਕਾਰ ਅੱਗੇ ਹੀ ਬੇਨਤੀ ਆ ਵੀ ਸਾਡੇ ਮਕਾਨ ਢਾਏ ਨਾ ਜਾਣ। ਅਸੀਂ ਗਰੀਬ ਬੰਦੇ ਕਿੱਥੇ ਜਾਵਾਂਗੇ? ਕਿਉਂਕਿ ਜਦੋਂ ਕੋਈ ਘਰ ਬਣਾਉਂਦਾ ਤਾਂ ਉਹਨੂੰ ਪਤਾ ਲੱਗਦਾ ਵੀ ਕਿੱਦਾਂ ਘਰ ਬਣਦਾ, ਜਿਹੜਾ ਬਣਾਉਂਦਾ ਉਹਨੂੰ ਪਤਾ ਹੁੰਦਾ। ਜਦੋਂ ਢਹਿੰਦਾ ਤੇ ਫਿਰ ਉਹ ਤੋਂ ਉਹ ਤੋਂ ਦਰਦ ਵੀ ਨਹੀਂ ਜ਼ਿਆਦਾ ਕੋਈ ਪਤਾ, ਕੋਈ ਮਹਿਸੂਸ ਨਹੀਂ ਕਰ ਸਕਦਾ ਕਿ ਉਹ ਉਹਨੂੰ ਹੀ ਦਰਦ ਮਹਿਸੂਸ ਹੁੰਦਾ ਜਿਹਦਾ ਘਰ ਢਹਿੰਦਾ। ਹੁਣ ਸਰਕਾਰ ਅੱਗੇ ਬੇਨਤੀ ਆ ਕਿ ਸਾਡੇ ਘਰ ਨਾ ਢਾਏ ਜਾਣ। ਜਦੋਂ ਅਸੀਂ ਹੁਣ ਦੇ ਨਹੀਂ ਰਹਿ ਰਹੇ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ ਅਸੀਂ ਉਦੋਂ ਰਹਿ ਰਹੇ ਹਾਂ। ਸਾਡੇ ਸਿਆਣਿਆਂ ਦਾ ਸਾਡਾ ਜਨਮ ਇੱਥੇ ਹੀ ਹੋਇਆ, ਸਾਡੇ ਸਿਆਣੇ ਬਾਪ ਦਾਦੇ ਵੀ ਇੱਥੇ ਹੀ ਰਹੇ ਆ। ਜਦੋਂ ਪਾਕਿਸਤਾਨ ਤੋਂ ਆਏ ਸੀ ਉਦੋਂ ਸਾਡਾ ਸਰਕਾਰ ਨੇ ਕੁਝ ਸੋਚਿਆ ਨਹੀਂ, ਉਹ ਅਸੀਂ ਉੱਥੋਂ ਉਜੜੇ, ਇੱਥੇ ਆਣ ਕੇ ਬਸੇ। ਹੁਣ ਸਾਨੂੰ ਸਰਕਾਰ ਇੱਥੋਂ ਵੀ ਉਜਾੜਨਾ ਚਾਹੁੰਦੀ ਆ। ਹੁਣ ਸਰਕਾਰ ਜੀ ਸਾਡੀ ਉਸ ਵੇਲੇ ਨਹੀਂ ਬਾਂਹ ਫੜੀ ਤੇ ਇਸ ਵੇਲੇ ਸਰਕਾਰ ਫੜੇ ਬਾਂਹ, ਹੁਣ ਨਾ ਸਾਨੂੰ ਉਜਾੜੇ। ਅੱਗੇ ਸਿਆਣੇ ਉੱਜੜ ਚੁੱਕੇ, ਉਹਨਾਂ ਨੇ ਧੱਕੇ ਖਾਏ ਆ।
ਲੇਕਿਨ ਪਾਵਰਕੌਮ ਵੱਲੋਂ ਅ, ਅਦਾਲਤ 'ਚ ਜਿਹੜਾ ਕੇਸ ਲੱਗਾ ਸੀ ਉਹ ਜਿੱਤ ਲਿਆ ਗਿਆ ਹੈ, ਫੈਸਲਾ ਵੀ ਆ ਗਿਆ ਹੈਗਾ ਆ, ਨੋਟਿਸ ਤੁਹਾਨੂੰ ਭੇਜ ਦਿੱਤਾ ਗਿਆ ਹੈ। ਲੱਗ ਰਿਹਾ ਕਿ ਜਿੱਦਾਂ ਲਤੀਫਪੁਰੇ ਜੋ ਕਾਰਵਾਈ ਹੋਈ ਸੀ, ਹੁਣ ਉਹ ਕਾਰਵਾਈ ਇੱਥੇ ਵੀ ਅਗਰ ਹੋਵੇਗੀ ਤੇ ਫਿਰ ਤੁਸੀਂ ਲੋਕ ਕੀ ਕਰੋਗੇ?
ਉਹੀ ਤਾਂ ਕਹਿੰਦੇ ਕਿੱਥੇ ਜਾਵਾਂਗੇ? ਜਾਂ ਤਾਂ ਸਾਨੂੰ ਜ਼ਹਿਰ ਦੇ ਦਿੱਤਾ ਜਾਵੇ ਜਾਂ ਸਾਡੇ ਘਰ ਲੈ ਲੈ ਜਾਣ, ਦੋ ਕੰਮਾਂ 'ਚੋਂ ਇੱਕ ਕਰ ਦੇਵੇ। ਜੇ ਘਰ ਢਾਣੇ ਆ ਤਾਂ ਸਰਕਾਰ ਨਾਲ ਜ਼ਹਿਰ ਲੈ ਕੇ ਆਵੇ, ਸਾਡਾ ਜਿੰਨਾ ਮਹੱਲਾ ਸਾਰੇ ਨੂੰ ਜ਼ਹਿਰ ਦੇ ਦਿੱਤਾ ਜਾਵੇ, ਫਿਰ ਜਿੱਦਾਂ ਮਰਜ਼ੀ ਸਾਡੇ ਘਰ ਲੈ ਜਾਓ। ਸਾਡੀ ਲਾਸ਼ਾਂ ਦੇ ਉੱਤੇ ਚਾਹੇ ਬੁਲਡੋਜ਼ਰ ਚਲਾਓ, ਚਾਹੇ ਮਸ਼ੀਨਾਂ ਚਲਾਓ, ਜੋ ਮਰਜ਼ੀ ਚਲਾਓ, ਫਿਰ ਸਾਨੂੰ ਕੋਈ ਫਿਕਰ ਨਹੀਂ। ਸਾਡੇ ਜਿੰਦੇ ਜੀ ਘਰ ਨਾ ਢਾਏ ਜਾਣ, ਸਾਡੇ ਮਰਨ ਤੋਂ ਬਾਅਦ ਜਿੱਦਾਂ ਮਰਜ਼ੀ ਲੈ ਲਿਓ।
ਸਾਡੀ ਸਰਕਾਰ ਦੇ ਅੱਗੇ ਹੀ ਬੇਨਤੀ ਆ, ਜੇ ਆਵੇ ਸਰਕਾਰ ਬੁਲਡੋਜ਼ਰ ਲੈ ਕੇ ਆਵੇ, ਭਗਵੰਤ ਮਾਨ ਅੱਗੇ ਬੇਨਤੀ ਆ, ਫਿਰ ਪ੍ਰਧਾਨ ਮੰਤਰੀ ਅੱਗੇ ਬੇਨਤੀ ਆ, ਤੇ ਨਾਲ ਸਾਨੂੰ ਜ਼ਹਿਰ ਲੈ ਕੇ ਜ਼ਰੂਰ ਆਵੇ, ਸਾਨੂੰ ਮਾਰ ਕੇ ਵੀ ਜਿੱਦਾਂ ਮਰਜ਼ੀ ਸਾਡੇ ਘਰ ਢਾਓ, ਜਿੰਦੇ ਜੀ ਨਹੀਂ ਅਸੀਂ ਘਰ ਢਾਣ ਦੇਣੇ, ਜਿੰਦੇ ਜੀ ਨਹੀਂ ਘਰ ਢਾਣ ਦੇਣੇ।
ਲੇਕਿਨ ਅ, ਜਿਹੜੀ ਜ਼ਮੀਨ ਤਾਂ ਉਹਦਾ ਪਾਵਰਕਾਮ ਦੀ ਸੀਗੀ ਤੇ ਰਜਿਸਟਰੀ ਕਿਸੇ ਕੋ ਹੈਗੀ ਆ ਇੱਥੇ ਦੀ? ਕਿਸੇ ਕੋ ਕਾਗਜ਼ਾਤ ਹੈਗੇ ਆ?
ਨਹੀਂ ਜੀ, ਨਹੀਂ, ਪਹਿਲੇ ਸਿਆਣੇ
ਫਿਰ ਤੁਹਾਨੂੰ ਪ੍ਰਧਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਕਿਵੇਂ ਮਿਲੇ? ਕਿੰਨੇ ਪੰਚਾਇਤ ਤੁਹਾਡੇ?
ਇਹ ਸਰਕਾਰ ਨੇ ਮਿਲੇ। ਸਾਡੇ ਕੋਲ ਬਿਜਲੀ ਦੇ ਬਿੱਲ ਆ, ਸਾਰਾ ਕੁਝ, ਪੁਰਾਣੇ ਰਾਸ਼ਨ ਕਾਰਡ ਆ, ਅੱਜ ਤੋਂ ਪੰਜਾਹ ਪੰਜਾਹ ਸਾਲ ਪੁਰਾਣੇ ਰਾਸ਼ਨ ਕਾਰਡ ਆ। ਜਦੋਂ ਸਾਡੀ ਸਹੂਲਤਾਂ ਸਾਰੀਆਂ ਸਰਕਾਰ ਨੇ ਦਿੱਤੀਆਂ, ਸਰਕਾਰ ਨੇ ਸਹੂਲਤਾਂ ਸਾਨੂੰ ਦਿੱਤੀਆਂ, ਪਹਿਲੇ ਸਹੂਲਤਾਂ ਨਾ ਸਰਕਾਰ ਸਾਨੂੰ ਦਿੰਦੀ ਸਾਨੂੰ ਸਾਰੇ।
ਨਹੀਂ, ਜ਼ਮੀਨਾਂ ਦੇ ਕਾਗਜ਼ਾਤ ਹੈ, ਮਕਾਨ ਦੇ ਕਾਗਜ਼ਾਤ ਹੈ?
ਸਾਡੇ ਕੋਲ ਹੈਗੇ ਕਾਗਜ਼ਾਤ, ਜਦੋਂ ਆਪਾਂ ਜ਼ਮੀਨਾਂ ਲਈਆਂ ਨਾ, ਉਹਨਾਂ ਦੇ ਕਾਗਜ਼ ਸਾਡੇ ਕੋਲ ਹੈਗੇ।
ਤੁਸੀਂ ਉਹਨੇ ਕਿਹਾ ਕਾਗਜ਼ਾਤ ਹੈ ਨਹੀਂ।
ਸਾਡੇ ਕੋਲ ਪੱਕੀ ਲਿਸਟ ਨਹੀਂ ਹੈਗੀ, ਕੱਚੇ ਕਾਗਜ਼ ਸਾਡੇ ਕੋਲ ਸਾਰਿਆਂ ਕੋਲ ਹੈਗੇ, ਕਿਉਂਕਿ ਜਦੋਂ ਜਦੋਂ ਪਹਿਲੇ ਅਸੀਂ ਉਹਨਾਂ ਨੇ ਕਾਗਜ਼ ਬਣਾਏ ਆ, ਚਾਹੇ ਕੱਚੇ ਹੀ ਬਣਾਏ ਆ, ਬਣਾਏ ਕਚਹਿਰੀਆਂ ਦੇ ਕਾਗਜ਼ ਆ, ਮੈਂ ਹੁਣ ਵੀ ਦਿਖਾ ਸਕਦੀ, ਸਾਡੇ ਕੋਲ ਹੈਗੇ ਕਾਗਜ਼ ਉਹ। ਪਰ ਉਹ ਤੋਂ ਪਹਿਲੇ ਤੋਂ ਪਹਿਲੇ ਜਿਹੜਾ ਸ਼ੁਰੂ ਦਾ ਕਬਜ਼ਾ ਸਾਡੇ ਬਾਪ ਦਾਦੇ ਪੜਦਾਦਿਆਂ ਦਾ ਕਬਜ਼ਾ ਨਾ, ਉਹ ਕਬਜ਼ੇ ਤੁਹਾਨੂੰ ਸੱਚ ਦੱਸਦੇ ਆ। ਤੇ ਹੁਣ ਕੇਸ ਅਸੀਂ ਤਿੰਨ ਵਾਰ ਜਿੱਤ ਚੁੱਕੇ ਆ।
ਤੁਹਾਨੂੰ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਕਿੰਨੇ ਪੈਸੇ ਦਿੱਤੇ ਗਏ?
ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਿੱਤਾ ਗਿਆ। ਅਸੀਂ ਤਿੰਨ ਵਾਰ ਇਹ ਨਹੀਂ ਕੇਸ ਹੁਣ ਹਾਰੇ ਆ, ਅਸੀਂ ਤਿੰਨ ਵਾਰ ਜਿੱਤੇ ਵੀ ਆ ਕੇਸ, ਤਿੰਨ ਵਾਰ ਕੇਸ ਜਿੱਤ ਵੀ ਚੁੱਕੇ ਆਪਾਂ, ਚੌਥੀ ਵਾਰ ਕੇਸ ਹਾਰੇ ਆਪਾਂ।
ਜੇ ਗੱਲ ਕੀਤੀ ਜਾਵੇ ਤੇ ਅ, ਤੁਹਾਡੇ ਬਿਜਲੀ ਦੇ ਬਿੱਲ ਵੀ ਆਏ ਸੀ, ਡੇਢ ਡੇਢ ਲੱਖ ਰੁਪਇਆ ਬਿੱਲ ਤੱਕ ਆਇਆ ਸੀ, ਲੱਖ ਰੁਪਏ ਬਿੱਲ ਆਏ ਸੀਗੇ। ਇਹ ਕਦੋਂ ਆਏ ਸੀਗੇ?
ਹਾਂਜੀ ਹਾਂ, ਇਹ ਇਹ ਉਹ ਆਏ ਦੋ ਹਜ਼ਾਰ ਇੱਕੀ ਬਾਈ ਚ ਆਏ ਸਾਡੇ ਦੋ ਹਜ਼ਾਰ ਬਿੱਲ, ਤੇ ਉਦੋਂ ਭਗਵੰਤ ਮਾਨ ਦੀ ਸਰਕਾਰ ਆਈ ਸੀ, ਉਹ ਕਹਿੰਦੇ ਸੀ ਸਾਰੇ ਬਿਜਲੀ ਦੇ ਮਾਫ ਬਿੱਲ ਕੀਤੇ ਜਾਣਗੇ, ਪਰ ਨਹੀਂ ਨਹੀਂ ਮਾਫ ਹੋਏ। ਕਈਆਂ ਦੇ ਹੋਏ, ਕਈਆਂ ਦੇ ਨਹੀਂ ਹੋਏ। ਮੇਰਾ ਖੁਦ ਦਾ ਬਿੱਲ ਨਹੀਂ ਮਾਫ ਹੋਇਆ। ਇਹ ਸਿਰਫ ਲਾਰਾ ਹੀ ਰਿਹਾ ਸੀ ਸਾਨੂੰ। ਤੇ
ਨਹੀਂ, ਹੁਣ ਜੇ ਪਾਵਰਕਾਮ ਕੋਈ ਐਕਸ਼ਨ ਲੈਂਦਾ ਤਾਂ ਫਿਰ ਤੁਸੀਂ ਕੀ ਕਰੋਗੇ?
ਕੀ ਕਰਾਂਗੇ ਅਸੀਂ? ਵਿਰੋਧ ਕਰਾਂਗੇ, ਬਲਡੋਜ਼ਰਾਂ ਦੇ ਅੱਗੇ ਸੋ ਜਾਵਾਂਗੇ, ਹੋਰ ਕੀ ਕਰ ਸਕਦੇ ਆਪਾਂ? ਆਪਾਂ ਇੱਟਾਂ ਰੋੜੇ ਤਾਂ ਉਹਨਾਂ ਦੇ ਮਾਰ ਨਹੀਂ ਸਕਦੇ।
ਕੋਈ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਪੀਲ ਕਰਨਾ ਚਾਹੁੰਦੇ ਸਰਕਾਰ ਦੇ ਅੱਗੇ, ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਖਿਲਾਫ ਜਿਹੜੀ ਕੀਤੀ ਆ ਕਾਰਵਾਈ ਉਹਨੂੰ ਰੱਦ ਕੀਤਾ ਜਾਵੇ, ਹਨਾ, ਸਾਡੇ ਬਾਰੇ ਸੋਚਿਆ ਜਾਵੇ। ਉੱਦਾਂ ਸਰਕਾਰ ਕੋਲ ਕਿੰਨੀਆਂ ਜ਼ਮੀਨਾਂ ਪਈਆਂ, ਜੇ ਤੁਸੀਂ ਕੁਆਟਰ ਹੀ ਬਣਾਣੇ ਆ, ਕਿਤੇ ਹੋਰ ਕੁਆਟਰ ਬਣਾ ਦਿਓ।
ਇਹ ਕਿੰਨੇ ਏਕੜ ਦੇ ਵਿੱਚ ਹੈਗਾ ਹੈਗਾ ਅਹ, ਜਿਹੜਾ ਅੰਬੇਦਕਰ ਨਗਰ ਵਸਿਆ, ਕਿੰਨੇ ਏਕੜ 'ਚ ਹੈ?
ਇਹ ਏਕੜ ਦਾ ਭਾਜੀ ਮੈਨੂੰ ਪਤਾ ਨਹੀਂ, ਘੱਟ ਤੋਂ ਘੱਟ ਸਾਡਾ ਚੌਦਾਂ ਪੰਦਰਾਂ ਸੌ ਘਰ ਹੈਗਾ, ਚੌਦਾਂ ਪੰਦਰਾਂ ਸੌ ਘਰ ਹੈਗਾ ਸਾਡਾ।
ਬਿਲਕੁਲ। ਸੋ ਇੱਥੇ ਤਸਵੀਰਾਂ ਤੁਹਾਨੂੰ ਹੋਰ ਦਿਖਾ ਦਈਏ ਤੇ ਹੋਰ ਵੀ ਘਰ ਬਣੇ ਨੇ ਜਿਨ੍ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਪੈਸੇ ਮਿਲੇ ਸੀ, ਉਹਨਾਂ ਵੱਲੋਂ ਘਰ ਬਣਾਏ ਗਏ ਸੀ। ਨਗਰ ਨਿਗਮ ਦੀ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਸਲਿੱਪ ਲੱਗੀ ਹੋਈ ਹੈ। ਤੇ ਇੱਥੇ ਅਹ, ਕੀ ਨਾਮ ਹੈ ਜੀ ਤੁਹਾਡਾ?
ਆਸ਼ਾ ਦੱਤ।
ਆਸ਼ਾ ਜੀ, ਪਾਵਰਕਾਮ ਵੱਲੋਂ ਕੇਸ ਜਿੱਤ ਲਿਆ ਗਿਆ ਹੈਗਾ, ਨੋਟਿਸ ਤੁਹਾਨੂੰ ਜਾਰੀ ਕਰ ਦਿੱਤੇ ਗਏ ਆ ਮਕਾਨ ਖਾਲੀ ਕਰਨ ਦੇ। ਉਹ ਕਹਿ ਰਹੇ ਕਿ ਅਸੀਂ ਇਹ ਮਕਾਨ ਢਾਵਾਂਗੇ ਤੇ ਆਪਣਾ ਜਿਹੜਾ ਕਬਜ਼ਾ ਹੈਗਾ ਉਹ ਵਾਪਸ ਲਵਾਂਗੇ। ਤੇ ਹੁਣ ਤੁਸੀਂ ਕੀ ਕਰਨਾ ਹੈ?
ਸਰ, ਅਸੀਂ ਤੇ ਇਹੀ ਕਹਿੰਦੇ ਹਾਂ ਵੀ ਇਹ ਜਗ੍ਹਾ ਸਾਡੇ ਨਾਂ ਹੀ ਕੀਤੀ ਜਾਵੇ। ਅਸੀਂ ਕੀ ਬਹੁਤ ਦੇਰ ਦੇ ਬੈਠੇ ਹੋਏ ਹਾਂ, ਗਰੀਬ ਬੰਦੇ ਹੈ, ਸਾਡੇ ਕੋਲ ਹੋਰ ਬਣਨੇ ਵੀ ਹੈ ਨਹੀਂ ਹੈ ਔਰ ਬਣੇ ਵੀ ਨਹੀਂ ਸੀਗੇ, ਤੇ ਪ੍ਰਧਾਨ ਮੰਤਰੀ ਜੀ ਨੇ ਚਲੋ ਸਾਡੀ ਮਦਦ ਕੀਤੀ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀਆਂ ਛੱਤਾਂ ਜਿਹੜੀਆਂ ਸਾਡੇ ਸਿਰ ਤੇ ਰਹਿਣ।
ਇਹ ਗ੍ਰਾਂਟ ਕਦੋਂ ਮਿਲੀ ਸੀ ਤੁਹਾਨੂੰ ਆਵਾਸ ਯੋਜਨਾ ਦੀ?
ਹਾਂਜੀ, ਇਹ ਸਾਨੂੰ ਮਿਲੀ ਇਹ ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂਜੀ, ਸਾਲ ਹੋ ਗਿਆ।
ਤੇ ਹੁਣ ਜਦੋਂ ਕੇਸ ਜਿੱਤ ਗਈ ਆ ਪਾਵਰਕੌਮ, ਤੇ ਹੁਣ ਤੁਹਾਨੂੰ ਜਿਹੜੇ ਨੋਟਿਸ ਜਾਰੀ ਕੀਤੇ ਆ, ਤੇ ਜ਼ਮੀਨ ਤਾਂ ਉਹਨਾਂ ਦੀ ਹੈਗੀ ਹੈ, ਤੇ ਇਸ ਘਰ ਅ, ਮਤਲਬ ਜਿੰਨੇ ਵੀ ਘਰ ਬਣੇ, ਕਹਿੰਦੇ ਕਿ ਉਹਨਾਂ ਦੇ ਕੋਈ ਪੱਕ- ਪੱਕੇ ਕਾਗਜ਼ਾਤ ਨਹੀਂ ਹੈ, ਜਿਨ੍ਹਾਂ ਦੇ ਜਿਹੜੇ ਰਹਿ ਰਹੇ ਆ ਕਾਫੀ ਸਾਲਾਂ ਤੋਂ। ਤੇ ਹੁਣ ਅਗਰ ਐਕਸ਼ਨ ਹੋਏਗਾ ਤਾਂ ਫਿਰ ਕੀ ਕਰੋਗੇ?
ਅਸੀਂ ਤੇ ਉਹਨਾਂ ਦੇ ਅੱਗੇ ਇਹ ਬੇਨਤੀ ਕਰਾਂਗੇ ਕਿ ਇਹ ਗਰੀਬ ਮੁਹੱਲਾ ਜਿਹੜਾ ਹੈ ਬਸਣ ਦੇਣ ਤੇ ਮਤਲਬ ਸਾਡੀ ਸਹਾਇਤਾ ਕੀਤੀ ਜਾਵੇ, ਮਦਦ ਕੀਤੀ ਜਾਵੇ, ਤੇ ਅਸੀਂ ਹੋਰ ਕਿਤੇ ਗਰੀਬ ਬੰਦੇ ਲੈ ਵੀ ਨਹੀਂ ਸਕਦੇ ਜਗ੍ਹਾ।
ਹੂੰ ਲੇਕਿਨ ਐਕਸ਼ਨ ਹੁੰਦਾ ਤਾਂ ਫਿਰ ਕੀ ਕਰੋਗੇ?
ਐਕਸ਼ਨ ਹੁੰਦਾ ਤਾਂ ਫਿਰ ਸਾਡੀਆਂ ਲਾਸ਼ਾਂ ਤੋਂ ਜਾਂਦੇ, ਫਿਰ ਇਹੀ ਹੋ ਸਕਦਾ ਵੀ ਮਕਾਨ ਨਹੀਂ ਛੱਡਾਂਗੇ, ਸੰਘਰਸ਼ ਕਰਾਂਗੇ ਪੂਰਾ ਪੂਰਾ ਸੰਘਰਸ਼।
ਮਤਲਬ ਤੁਸੀਂ ਮਕਾਨ ਨਹੀਂ ਛੱਡੋਗੇ, ਸੰਘਰਸ਼ ਕਰੋਗੇ? ਤੇ ਸੰ- ਸੰਘਰਸ਼ ਕਿਵੇਂ ਕਰੋਗੇ? ਅਦਾਲਤ ਦਾ ਦਰਵਾਜ਼ਾ ਖਟਖਟਾਉਂਗੇ, ਕੀ ਕਰੋਗੇ?
ਹਾਂਜੀ, ਅਦਾਲਤ ਦਾ ਵੀ ਖੜਕਾਵਾਂਗੇ ਜੀ।
ਹੂੰ
ਹਾਂਜੀ।
ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹੈਗੇ ਨੇ।
ਸਾਡਾ ਗੁਰਦੁਆਰਾ ਸਾਹਿਬ ਵੀ ਬਣਿਆ, ਗੁਰਦੁਆਰਾ ਸਾਹਿਬ ਵੀ ਸਾਡੇ ਮੰਦਿਰ ਵੀ ਬਣਿਆ।
ਅ, ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ, ਤੇ ਕਿਉਂਕਿ ਜਦੋਂ ਦਾ ਨੋਟਿਸ ਆਇਆ ਹੈ ਇਹਨਾਂ ਨੂੰ ਕਿ ਮਕਾਨ ਖਾਲੀ ਕਰ ਦਿੱਤੇ ਜਾਣ, ਪਾਵਰਕੌਮ ਵੱਲੋਂ ਜਿਹੜਾ ਇਹ ਕਾਰਵਾਈ ਕੀਤੀ ਜਾ ਸਕਦੀ ਹੈ ਔਰ ਕਰ ਵੀ ਸਕਦੇ ਨੇ। ਇਹ ਸ਼੍ਰੀ ਗੁਰਦੁਆਰਾ ਸ਼੍ਰੀ ਗੁਰਦੁਆਰਾ ਸਾਹਿਬ ਨੇ ਇੱਥੇ ਜਿਹੜੇ ਸਥਾਪਿਤ ਨੇ, ਇੱਥੇ ਬਣੇ ਹੋਏ ਆ, ਤੇ ਇੱਥੇ ਲੋਕ ਜਿਹੜਾ ਮ, ਸਿਰਫ ਇੱਕੋ ਹੀ ਗੁਰਦੁਆਰਾ ਸਾਹਿਬ ਨਹੀਂ ਹੈ ਇੱਥੇ, ਅ, ਕਈ ਗੁਰਦੁਆਰਾ ਸਾਹਿਬ ਨੇ ਤੇ ਅ, ਮੰਦਿਰ ਵੀ ਇੱਥੇ ਕਾਫੀ ਨੇ, ਤੇ ਲੋਕ ਜਿਹੜਾ ਆਪਣੇ ਅ, ਧਾਰਮਿਕ ਸਥਾਨਾਂ ਨੂੰ ਜਾ ਕੇ ਮੱਥਾ ਟੇਕਦੇ ਨੇ, ਪੂਜਦੇ ਨੇ, ਉਹਨਾਂ ਨੂੰ ਵੀ ਢਾਣ ਦੇ ਜਿਹੜੇ ਆਰਡਰ ਕੀਤੇ ਗਏ ਨੇ। ਇੱਥੇ ਭਾਈ ਸਾਹਿਬ ਨੇ, ਉਹਨਾਂ ਨਾਲ ਗੱਲ ਕਰਦੇ। ਕੀ ਕਿਵੇਂ ਦੇਖਦੇ ਹੋ ਜੀ ਕਾਰਵਾਈ ਨੂੰ ਲੈ ਕੇ, ਐਕਸ਼ਨ ਕਰਨ ਦੀ ਤਿਆਰੀ 'ਚ ਹੈ ਪਾਵਰਕੌਮ?
ਭਾਜੀ, ਅਸੀਂ ਤੋਂ ਸਮਲਾ ਸਾਡੇ ਤਾਂ ਇੱਥੇ ਕਾਫੀ ਚਿਰ ਤੋਂ ਸਿਆਣੇ ਵੀ ਰਹਿ ਰਹੇ ਆ, ਬਜ਼ੁਰਗ ਰਹੇ ਆ। ਇਹ ਵਿਚਾਰਿਆਂ ਨੇ ਸਾਨੂੰ ਜਿਹੜੇ ਜਥੇਬੰਦੀਆਂ ਸਰਦਾਰ ਸੀ, ਉਹਨਾਂ ਨੂੰ ਸੇਵਾ 'ਚ ਸਾਨੂੰ ਗੁਰਦੁਆਰੇ ਬਣਾ ਕੇ ਦਿੱਤੇ ਆ। ਉਹ ਗੁਰਦੁਆਰਾ ਗੁਰਦੁਆਰਾ ਸਾਹਿਬ ਬਣਿਆ ਸਾਡੇ। ਸਾਡੇ ਇਹੀ ਸਿੱਖਾਂ ਕੌਮ ਅੱਗੇ, ਸਭ ਦੁਨੀਆ ਅੱਗੇ ਬੇਨਤੀ ਆ ਵੀ ਸਾਡੇ ਘਰ ਬਚਾਓ। ਅਸੀਂ ਗਰੀਬ ਆਦਮੀ ਕਿੱਥੇ ਜਾਵਾਂਗੇ? ਬਹੁਤ ਤਰ੍ਹਾਂ ਤੋਂ ਸਾਡੇ ਇੱਥੇ ਹੀ ਅਸੀਂ ਬੱਚੇ ਵਿਆਹ ਲਏ, ਅਸੀਂ ਹੁਣ ਬੱਚੇ ਵਿਆਹ ਤੇ ਉਹਨਾਂ ਦੇ ਅੱਗੇ ਨਿਆਣੇ ਵੀ ਆ। ਸਭ ਜਥੇਬੰਦੀਆਂ ਅੱਗੇ, ਸਿੱਖਾਂ ਅੱਗੇ ਵੀ, ਸਭ ਦੇ ਅੱਗੇ ਬੇਨਤੀ ਆ, ਸਭ ਭਾਈਚਾਰੇ ਅੱਗੇ ਵੀ ਸਾਡੇ ਗਰੀਬਾਂ ਦੇ ਘਰ ਬਚਾਓ। ਭਗਵੰਤ ਮਾਨ ਅੱਗੇ ਬੇਨਤੀ ਆ, ਮੋਦੀ ਸਾਹਿਬ ਅੱਗੇ ਬੇਨਤੀ ਆ ਵੀ ਸਾਡੇ ਘਰ ਬਚਾਓ, ਜਿੱਦਾਂ ਵੀ ਹੁੰਦਾ ਸਾਡੇ ਘਰ ਬਚਾ ਦਿਓ। ਅਸੀਂ ਕਿੱਥੇ ਜਾਵਾਂਗੇ? ਜੇ ਤਾਂ ਮਰ ਜਾਂਗੇ, ਰੁੱਲ ਜਾਵਾਂਗੇ, ਕਿਤੇ ਨਾ ਜਾਣ ਜੋਗੇ, ਨਾ ਸਾਡੇ ਕੋਲ ਪੈਸਾ, ਗਰੀਬ ਆਦਮੀ ਆ। ਸਾਡੇ ਬੱਚਿਆਂ ਦੇ ਕੱਪੜੇ ਨਹੀਂ ਹੈ, ਵਿਚਾਰਾ ਬ- ਨੰਗੇ ਪੈਰਾਂ ਤੋਂ ਫਿਰ ਰਹੇ ਆ, ਨਾ ਕੋਈ ਪੜ੍ਹਾਈ ਲਿਖ ਲਿਖਾਈ ਹੋ, ਸਾਰੇ ਅਨਪੜ੍ਹ ਵੀ ਵਿਚਾਰੇ ਵਿੱਚ ਹੀ ਆ, ਕੋਈ ਮਾੜੇ ਮੋਟੇ ਪੜ੍ਹੇ ਵੀ ਜਿੱਥੇ ਤੱਕ ਜੇ ਆ। ਸਾਡੀ ਹੱਥ ਜੋੜੀ ਦੀ ਬੇਨਤੀ ਇੰਨੀ ਆ ਵੀ ਸਾਨੂੰ ਬਚਾਓ ਮਹਾਰਾਜ, ਹੱਥ ਜੋੜੀ ਸਭ।
ਤੁਸੀਂ ਕੀ ਕਹਿਣਾ ਚਾਹੋਗੇ ਮਾਤਾ ਜੀ?
ਮੇਰਾ ਵੀ ਇਹੀ, ਮੇਰੇ ਕ- ਮੇਰੇ ਬੱਚੀਆਂ ਤਿੰਨ ਹੈਗੀਆਂ ਨੇ।
ਹਾਂ
ਦੇਖੋ ਵੀ ਮੇਰਾ ਕੋਈ ਆਦਮੀ ਨਹੀਂ, ਨਾ ਮੇਰਾ ਬੇਟਾ ਹੈ, ਕਿ ਮੇਰਾ ਕੋਈ ਕਮਾਉਣ ਵਾਲਾ ਨਹੀਂਗਾ ਤੇ ਮੈਂ ਕਿੱਥੇ ਜਾਣਾ?
ਹਾਂ
ਮੇਰੀ ਗਰੀਬ, ਮੈਂ ਬਹੁਤ ਜ਼ਿਆਦਾ ਗਰੀਬ ਹੈ ਇਸ ਵਕਤ।
ਹੂੰ
ਮੈਂ ਕਿੱਥੇ ਜਾਵਾਂਗੀ ਜੇ ਮੇਰੇ ਟੁੱਟ ਗਏ ਤੇ?
ਤੇ ਕੀ ਸੰਘਰਸ਼ ਕਿਵੇਂ ਕੀਤਾ ਜਾਏਗਾ?
ਮੈਨੂੰ ਮੈਂ ਸਹੀ ਕਿ ਮੇਰੀ ਜਗ੍ਹਾ ਨਹੀਂ ਜਾਵੇ ਕਿੱਥੇ ਵੀ।
ਪਰ ਉਹ ਤਾਂ ਕਹਿ ਰਹੇ ਕਿ ਜਗ੍ਹਾ ਜਿਹੜੀ ਪਾਵਰਕੌਮ ਦੀ ਕਬਜ਼ੇ ਕੀਤੇ ਗਏ ਨੇ ਤੇ ਅਵੈਧ ਕਬਜ਼ੇ ਨੇ ਇਹ।
ਬਸ ਉਹ ਤੇ ਕਹਿੰਦੇ ਤੇ ਪਏ ਨੇ, ਹੁਣ ਅਸੀਂ ਤੇ ਕਹਿੰਦੇ ਕਿ ਕਿੰਨਾ ਸਾਲ ਹੋ ਗਏ ਰਹਿੰਦੇ ਨੂੰ, ਤੇ ਉਹ ਕਿੱਥੇ ਜਾਵਾਂਗੇ ਹੁਣ ਦੱਸੋ ਤੁਸੀਂ? ਸਾਡਾ ਤਾਂ ਕੋਈ ਕਮਾਉਣ ਵਾਲਾ ਨਹੀਂ ਹੈ। ਅਸੀਂ ਤੇ ਪਤਾ ਨਹੀਂ ਮਰ ਕੇ ਰੋਟੀ ਸ਼ਾਮ ਨੂੰ ਕਿੱਦਾਂ ਪੂਰੀ ਨਹੀਂ ਹੁੰਦੀ ਰੋਟੀ, ਤੇ ਕਿੱਥੋਂ ਜਾਂ ਕਿਰਾਇਆ ਵੀ ਕਿੱਥੇ ਦੇਣਾ ਹੈ?
ਕੰਮ ਕਰ ਕਰਕੇ ਦੇਖੋ, ਮਾਤਾ ਦੇ ਹੱਥ 'ਚ ਛਾਲੇ ਦੇਖੋ, ਦੇਖੋ।
ਹੱਥ ਦੇ ਛਾਲੇ ਦੇਖ ਲਓ।
ਇਹ ਦੇਖ ਲਓ ਮੇਰਾ ਹੱਥ ਹੈਂ ਤੇ ਬਣਾਏ ਪਤਾ ਨਹੀਂ ਕਿੱਦਾਂ, ਤੇ ਹੁਣ ਕਿੱਦਾਂ ਕਿੱਥੇ ਜਾਵਾਂਗੇ ਅਸੀਂ, ਦੱਸੋ ਤੁਸੀਂ ਮੈਨੂੰ।
ਕਿੰਨੀ ਮਿਹਨਤ ਕਰ ਕਰਕੇ ਘਰ ਬਣਾਏ ਆ।
ਪ੍ਰਧਾਨ ਮੰਤਰੀ ਜੀ ਦੇ ਅੱਗੇ ਇਹ ਸਾਡੀ ਪ੍ਰਧਾਨ ਮੰਤਰੀ ਜੀ ਦੇ ਅੱਗੇ ਇਹੀ ਬੇਨਤੀ ਸਾਡੀ ਵੀ ਸਾਡੇ ਘਰ ਨਾ ਢਾਏ ਜਾਣ ਜੀ,
ਬਿਲਕੁਲ
ਹਾਂ ਬਸ।
ਸਾਡੇ ਘਰ ਸਾਡੇ ਨਾਂ ਕੀਤੇ ਜਾਣ।
ਬਿਲਕੁਲ। ਸੋ ਇਹ ਲੋਕਾਂ ਦੇ ਤੁਸੀਂ ਦਰਦ ਮਹਿਸੂਸ ਕਰ ਸਕਦੇ ਹੋ ਕਿ ਜਿਨ੍ਹਾਂ ਦੇ ਘਰ ਢਾਣ ਨੂੰ ਲੈ ਕੇ ਨੋਟਿਸ ਜਾਰੀ ਹੋਇਆ ਪਾਵਰਕੌਮ ਵੱਲੋਂ, ਉਹ ਹੁਣ ਸਰਕਾਰ ਨੂੰ ਅ, ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਘਰ ਨਾ ਢਾਏ ਜਾਣ। ਹਾਲਾਂਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਇਹਨਾਂ ਨੂੰ ਘਰ ਬਣਾ ਕੇ ਦਿੱਤੇ ਗਏ ਨੇ ਤੇ ਅ, ਜਿਹੜੀ ਯੋਜਨਾ ਦੇ ਤਹਿਤ ਇਹਨਾਂ ਨੂੰ ਅ, ਪੈਸੇ ਦਿੱਤੇ ਗਏ ਤੇ ਉਸ ਦੇ ਬਾਅਦ ਜਿਹੜਾ ਲੋਕਾਂ ਵੱਲੋਂ ਇੱਥੇ ਘਰ ਬਣਾਏ ਗਏ ਨੇ ਤੇ ਹਰ ਜਗ੍ਹਾ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪਲੇਟ ਲੱਗੀ ਆ, ਨਗਰ ਨਿਗਮ ਦੀ ਇੱਥੇ ਪਲੇਟ ਲੱਗੀ ਆ। ਕਹਿ ਰਹੇ ਕਿ ਬਿਜਲੀ ਦੇ ਮੀਟਰ ਜ਼ਰੂਰ ਲੱਗੇ ਆ, ਕਾਗਜ਼ਾਤ ਇਹਨਾਂ ਕੋਲ ਹੱਲੇ ਪੱਕੇ ਨਹੀਂ ਆ, ਕੱਚੇ ਕਾਗਜ਼ਾਤ ਜ਼ਰੂਰ ਨੇ, ਲੇਕਿਨ ਚੌਦਾਂ ਪੰਦਰਾਂ ਸੌ ਘਰ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਇੱਥੇ ਹੈ ਮਹਿਲਾ ਵੱਲੋਂ। ਔਰ ਇਹ ਵੀ ਕਿਹਾ ਗਿਆ ਹੈ ਕਿ ਲੋਕ ਜਿਹੜੇ ਨੇ ਉਹ ਕਾਫੀ ਹੁਣ ਸੰਘਰਸ਼ ਕਰਨ ਨੂੰ ਵੀ ਉਤਾਰੂ ਹੋ ਗਏ ਨੇ। ਉਹ ਕਹਿ ਰਹੇ ਕਿ ਅਸੀਂ ਘਰ ਨਹੀਂ ਢਾਣ ਦੇਵਾਂਗੇ। ਦੇਖ ਸਕਦੇ ਹੋ ਇਹ ਤਸਵੀਰਾਂ ਅੰਬੇਦਕਰ ਨਗਰ ਦੀਆਂ ਨੇ ਤੇ ਲੋਕ ਇੱਥੇ ਪੂਰੀ ਤਰ੍ਹਾਂ ਇਕੱਠੇ ਹੋ ਚੁੱਕੇ ਨੇ। ਉਹ ਕਹਿ ਰਹੇ ਕਿ ਸੰਘਰਸ਼ ਅਸੀਂ ਕਰਾਂਗੇ ਔਰ ਅਸੀਂ ਆਪਣੇ ਘਰ ਨਹੀਂ ਢਾਣ ਦੇਵਾਂਗੇ। ਫਿਲਹਾਲ ਦੇਖਣ ਵਾਲਾ ਸਮਾਂ ਇਹ ਹੋਏਗਾ ਕਿ ਪਾਵਰਕੌਮ ਅੱਗੇ ਕਿਵੇਂ ਦਾ ਐਕਸ਼ਨ ਲੈਂਦਾ ਹੈ ਔਰ ਇਹ ਘਰ ਢਾਏ ਜਾਣਗੇ ਵੀ ਜਾਂ ਨਹੀਂ ਢਾਏ ਜਾਣਗੇ। ਇਹਦੇ ਵਿੱਚ ਰਾਜਨੀਤਿਕ ਜਿਹੜੇ ਲੋਕ ਨੇ ਉਹ ਵੀ ਇਹਨਾਂ ਨੂੰ ਮਿਲ ਕੇ ਗਏ ਨੇ ਤੇ ਹੁਣ ਐਕਸ਼ਨ ਕਿਵੇਂ ਦਾ ਰਹੇਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।